ਸਭ ਤੋਂ ਪਹਿਲਾਂ ਤਾਂ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ। ਗੁਰੂ ਸਾਹਿਬ ਦੇ ਚਰਨਾਂ ਚੋਂ ਹੀ ਦਾਸ ਦੀ ਸ਼ੁਰੂਆਤ ਹੈ ਔਰ ਗੁਰੂ ਸਾਹਿਬ ਦੀ ਅਖੀਰ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਹੀ ਦਾਸ ਦੀ ਅਖੀਰ ਹੈ। ਔਰ ਗੁਰੂ ਸਾਹਿਬ ਨੇ ਹਮੇਸ਼ਾ ਹੀ ਦਾਸ ਨੂੰ ਇਸ ਗੱਲ ਦਾ ਬੜਾ ਬਲ ਬਖਸ਼ਿਆ ਕਿ ਜਦੋਂ ਵੀ ਚੁਣੌਤੀਆਂ ਆਈਆਂ ਜਾਂ ਔਖਾ ਸਮਾਂ ਆਇਆ ਜਾਂ ਹੁਕਮਰਾਨਾਂ ਦਾ ਟਕਰਾਉਣ ਦਾ ਸਮਾਂ ਆਇਆ, ਗੁਰੂ ਸਾਹਿਬ ਨੇ ਮੈਨੂੰ ਇਹ ਵੀ ਸੱਚ ਦੇ ਰਾਹ 'ਚ ਚੱਲਣ ਦੀ ਇਹ ਹਿੰਮਤ, ਕਿਰਪਾ ਗੁਰੂ ਦੀ ਹੈ। ਔਰ ਅੱਜ ਕੋਈ ਇਹ ਗਿਣਿਆ ਮਿਥਿਆ, ਇਹ ਕੇਵਲ ਤੇ ਕੇਵਲ ਮੈਂ ਇੱਕ ਸੋਸ਼ਲ ਮੀਡੀਆ 'ਚ, ਕਿਉਂਕਿ ਮੈਨੂੰ ਮਿਲਣਾ ਬਹੁਤ ਚਾਹੁੰਦੇ ਸਨ ਜਦੋਂ ਦਾ ਮੈਂ ਆਇਆ, ਮੈਂ ਸਭ ਨੂੰ ਨਹੀਂ ਮਿਲ ਪਾ ਰਿਹਾ ਸਾਂ। ਸੋ ਮੈਂ ਇੱਕ ਮੈਸੇਜ ਦਿੱਤਾ ਸੋਸ਼ਲ ਮੀਡੀਆ 'ਚ ਕਿ ਭਾਈ ਮੈਂ ਸੋਮਵਾਰ ਚੱਲਿਆ, ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਨਾਲ ਚੱਲਣਾ ਜਾਂ ਰਾਹ 'ਚ ਮਿਲਣਾ, ਮੈਂ ਰੁਕਦਾ ਜਾਊਂ, ਨਾਲੇ ਮਿਲਦਾ ਜਾਊਂ, ਔਰ ਇਸੇ ਤਰ੍ਹਾਂ ਅੱਗੇ ਵੀ ਅਸੀਂ ਮਿਲਦੇ ਰਵਾਂਗੇ। ਸੋ ਇਹ ਕੋਈ ਜਿੱਤ ਦਾ ਨਹੀਂ, ਇਹ ਸ਼ੁਕਰਾਨੇ ਦਾ ਔਰ ਲੋਕਾਂ ਨੇ ਜੋ ਪਿਆਰ ਸਤਿਕਾਰ ਅਰਦਾਸਾਂ ਇਸ ਨਿਮਾਣੇ ਨਾਚੀਜ਼ ਲਈ ਕੀਤੀਆਂ ਨੇ, ਇਹ ਉਹਨਾਂ ਦਾ ਸ਼ੁਕਰਾਨਾ ਕਰਦੇ ਕਰਦੇ ਅਸੀਂ ਗੁਰੂ ਦੇ ਚਰਨਾਂ 'ਚ ਜਾ ਕੇ ਹਾਜ਼ਰ ਹੋਣਾ।
ਇੱਕ ਜਿਹੜਾ ਨਾਰਾਜ਼ ਹੋਇਆ ਧੜਾ ਜਾਂ ਵੱਖ ਹੋਏ ਵੇ ਅਕਾਲੀ ਕਹਿ ਲਈਏ, ਉਹਨਾਂ ਨੂੰ ਇਕੱਠੇ ਕਰਨ ਦੀ ਤੁਸੀਂ ਗੱਲ ਕੀਤੀ ਸੀ, ਉਹ ਸਥਿਤੀ ਹੁਣ ਕਿੱਥੇ ਖੜੀ ਹੈ?
ਇੱਕ ਤਾਂ ਮੇਰਾ ਵੀਰ ਗੱਡੀ ਚਲਾਉਣ ਡਿਆ ਮੇਰੀ, ਵੇਖ ਲਓ ਬਰਨਾਲਾ ਸਾਹਿਬ। ਸੋ ਸਥਿਤੀ ਖਲੋਤੀ ਨਹੀਂ, ਜਿਹੜੀ ਗੱਲ ਮੈਂ ਕਰਦਾ ਸੋਚ ਸਮਝ ਕੇ ਕਰਦਾ।
ਸ਼ੁਰੂਆਤ ਹੀ ਕਰ ਦਿੱਤੀ ਹੈ।
ਹਾਂਜੀ, ਔਰ ਇਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਔਰ ਉਹਨਾਂ ਨੇ ਵੀ ਕਿਹਾ ਸੀਗਾ ਕਿ ਹਾਂ ਆਪਾਂ ਨੂੰ ਸਭ ਨੂੰ ਨਾਲ ਲੈਣਾ ਚਾਹੀਦਾ, ਔਰ ਮੇਰੀ ਗੱਲ ਚੱਲ ਰਹੀ ਆ। ਕਈ ਚੀਜ਼ਾਂ ਮੀਡੀਆ 'ਚ ਨਹੀਂ ਕਰ ਸਕਦੇ ਮੇਰਾ ਵੀ, ਜਿਵੇਂ ਜਿਵੇਂ ਤੁਹਾਡੇ ਸਾਹਮਣੇ ਆਈ ਜਾਊਗਾ ਸਾਰਾ ਕੁਝ, ਤੁਹਾਡੇ ਤੋਂ ਕੋਈ ਗੱਲ ਲੁਕੀ ਸਕਦੀ, ਲੁਕਾ ਸਕਦੇ?
ਅੱਛਾ, ਉਧਰੋਂ ਵੀ ਹੁੰਗਾਰਾ ਠੀਕ ਠਾਕ ਜਿਹਾ ਹੀ ਆਇਆ।
ਹਾਂਜੀ,
ਜਿਹੜੇ ਦੂਜੇ ਪਾਸੋਂ ਹੁੰਗਾਰਾ, ਉਹਨਾਂ ਦੇ ਨਾ ਪੱਕੀ ਨਹੀਂ ਹੈ, ਠੀਕ ਠਾਕ ਜੀ ਹੁੰਗਾਰਾ welcome ਕੀਤਾ।
ਨਹੀਂ ਚੰਗਾ ਜੀ, ਤੁਹਾਨੂੰ ਨਹੀਂ ਨਾ ਸਾਰੀ ਗੱਲ, ਕਈ ਵਾਰੀ ਤੁਹਾਨੂੰ ਜਦ ਜ਼ਿਆਦਾ ਦੱਸਦੇ ਨੇ ਤੁਸੀਂ ਫੱਟੇ ਬਾਹਲੇ ਚੱਕ ਦਿੰਦੇ ਹੋ, ਇਸ ਲਈ ਕਈ ਵਾਰੀ ਅੰਦਰਲੇ ਖਾਤੇ ਕੁਛ ਉਹ ਬੜਾ ਕੁਛ ਹੋ ਰਿਹਾ ਹੁੰਦਾ, ਤੁਹਾਨੂੰ ਹਲੇ ਹਿਸਾਬ ਨਾਲ ਦੱਸ ਰਹੇ, ਕਿਉਂਕਿ ਜਦੋਂ ਸਭ ਕੁਝ ਤੁਹਾਡੇ ਸਾਹਮਣੇ ਆ ਜਾਣਾ ਜੀ, ਤੁਹਾਡੇ ਤੋਂ ਨਹੀਂ ਲੁਕੋ ਸਕਦਾ ਕੋਈ ਕੁਛ।
Akali Dal ਦੇ ਨਾਲ ਜਿਹੜੀ ਗੱਲ ਚੱਲ ਰਹੀ ਸੀਗੀ ਜੀ ਵੀ ਜਿਹੜਾ ਦੂਜਾ ਧੜਾ
ਅੱਛਾ।
ਦੇਖੋ ਮੇਰੀ ਬੇਨਤੀ ਹੈ ਜੀ,
ਜਿਹੜਾ ਉਹ ਇਹ ਕਹਿੰਦੇ ਵੀ ਪ੍ਰਧਾਨਗੀ ਦੀ ਜਿਹੜੀ ਮਤਲਬ ਲੜਾਈ ਆ, ਉਹਦੇ ਪਿੱਛੇ ਇਸ ਕਰਕੇ ਸਾਰਾ Akali Dal ਦੋਫਾੜ ਹੋਇਆ ਵਾ।
ਨਹੀਂ ਜੀ, ਮੇਰੇ ਨਾਲ ਨਹੀਂ ਕਿਸੇ ਨੇ ਗੱਲ ਕੀਤੀ, ਨਾ ਇਹ ਗੱਲਾਂ ਮੀਡੀਆ 'ਚ ਹੋਣ ਵਾਲੀਆਂ ਨੇ। ਮੈਂ ਜੇ ਕੋਈ ਗੱਲ ਕਰਦਾ ਬੜੀ ਜ਼ਿੰਮੇਵਾਰੀ ਨਾਲ ਕਰਦਾ and results will be in front of your. ਮੈਂ ਜਿਹੜੀ ਅੱਜ ਜਿਹੜੀ ਮੇਨ ਗੱਲ ਹੈ ਨਾ ਜੀ, ਦੇਖੋ ਤੁਹਾਨੂੰ ਇਹ ਗੱਲ ਨੂੰ ਸਮਝਣਾ ਚਾਹੀਦਾ ਕਿ ਇਹ ਪੰਜਾਬ ਦੇ ਅੱਜ ਹਾਲਾਤ ਕੀ ਨੇ। ਇਹ ਬਾਰਡਰ ਸਟੇਟ ਹੈ ਔਰ ਪੰਜਾਬ ਦੇ law and order total collapse ਹੈ। ਪੰਜਾਬ 'ਚੋਂ ਇੰਡਸਟਰੀ ਭੱਜ ਰਹੀ ਹੈ, ਪੰਜਾਬ ਦੀ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕੋਈ ਪੰਜਾਬੀ ਕਦੇ ਨਹੀਂ ਬਰਦਾਸ਼ਤ ਕਰੂਗਾ। ਇਹ ਉਹ ਧਰਤੀ ਹੈ ਜਿੱਥੇ ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਸਭ ਤੋਂ ਬੁਲੰਦ ਆਵਾਜ਼ ਨਾਲ ਹੋਈ ਸੀ ਕਿ ਪੰਜਾਬੀ ਆਪ ਦਾ ਫੈਸਲਾ ਆਪ ਕਰਨਗੇ। ਸੋ ਅੱਜ ਜਿਹੜਾ ਤੁਸੀਂ ਇਹ ਪਿਆਰ ਵੇਖ ਰਹੇ ਹੋ, ਇਹ ਕੋਈ ਆਰਗੇਨਾਈਜ਼ਡ ਪ੍ਰੋਗਰਾਮ ਨਹੀਂ ਹੈ, ਮਗਰ ਇਹ ਇੱਕ ਸੰਕੇਤ ਹੈ, ਜੋਸ਼ ਹੈ ਕਿ ਭਾਈ ਜਿਹੜੇ ਪੰਜਾਬ ਨੂੰ ਦਬਾਉਣਾ ਚਾਹੁੰਦੇ ਆ, ਪ੍ਰੈਸ ਨੂੰ ਦਬਾਉਣਾ ਚਾਹੁੰਦੇ ਆ, ਪ੍ਰੈਸ ਦੀ ਆਜ਼ਾਦੀ ਨੂੰ ਦਬਾਉਣਾ ਚਾਹੁੰਦੇ, ਲਾਅ ਐਂਡ ਆਰਡਰ ਨੂੰ ਬੇੜਾ ਗਰਕ ਕੀਤਾ ਹੈ, ਕਿਸਾਨੀ ਦਾ ਧੋਖਾ ਕੀਤਾ ਹੈ, ਨੌਜਵਾਨਾਂ ਨੂੰ ਜਿਹੜਾ ਧੋਖਾ ਕਰ ਰਿਹਾ, ਅੱਜ ਉਹਨਾਂ ਨੂੰ ਸਾਫ਼ ਸੰਕੇਤ ਹੈ ਕਿ ਭਾਈ ਤੁਹਾਡੀ ਪੁੱਠੀ ਗਿਣਤੀ ਸ਼ੁਰੂ ਆ, ਤੁਹਾਨੂੰ ਭਜਾ ਕੇ ਹਟਾਂਗੇ। ਦਿੱਲੀ ਤੋਂ ਜਿਹੜਾ ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਨੂੰ ਵੀ ਭਜਾਵਾਂਗੇ। ਪੰਜਾਬ ਦੇ ਨੌਜਵਾਨ, ਪੰਜਾਬ ਦੇ ਲੋਕ ਪੰਜਾਬ ਦਾ ਫੈਸਲਾ ਕਰਨਗੇ। ਅੱਜ ਉਹਦੀ ਸ਼ੁਰੂਆਤ।
ਮਜੀਠੀਆ ਸਾਹਿਬ, ਇੱਕ ਗੱਲ ਦੱਸਿਓ ਵੀ ਜਿਹੜਾ ਗੈਂਗਸਟਰਵਾਦ ਹੈ ਜਿਹੜਾ।
ਮਜੀਠੀਆ ਸਾਹਿਬ, ਤੁਹਾਡੀਆਂ ਮੁੱਛਾਂ।